ਸਤਿ ਸ਼੍ਰੀ ਅਕਾਲ, ਚਾਓ। ਅੱਜ ਆਪਾਂ ਬਣਾਵਾਂਗੇ ਤੋਰੀਆਂ ਦੀ ਸਬਜ਼ੀ ਤੇ ਤੋਰੀਆਂ ਨੂੰ ਇਟਾਲੀਅਨ ਵਿੱਚ ਕਹਿੰਦੇ ਨੇ ਜ਼ੁਕੀਨੇ, ਜ਼ੁਕੀਨੇ। ਤੇ ਸਭ ਤੋਂ ਪਹਿਲਾਂ ਆਪਾਂ ਗੈਸ ਔਨ ਕਰਾਂਗੇ ਕਿਉਂਕਿ ਆਪਾਂ ਗਰਿੱਲ ਤੇ ਬਣਾਉਣ ਲੱਗੇ ਹਾਂ। ਸਿਲੰਡਰ ਔਨ ਕਰਾਂਗੇ, ਜਿੱਧਰ ਨੂੰ ਇਹ ਸਾਈਡ ਐਰੋ ਦਿੱਤਾ ਉੱਧਰ ਨੂੰ ਘੁਮਾ ਕੇ। ਤੇ ਫਿਰ ਇਸ ਤੋਂ ਗਰਿੱਲ ਦੇ ਜਿੱਦਾਂ ਆਪਾਂ ਗੈਸ ਔਨ ਕਰੀਦਾ, ਇੱਦਾਂ ਇਹਨੂੰ ਔਨ ਕਰਦੇ। ਜੇ ਥੱਲੇ ਨੂੰ ਐਰੋ ਆ ਤਾਂ ਇਹ ਹੈਗਾ ਆ ਮੀਡੀਅਮ, ਸਾਈਡ ਨੂੰ ਸੀ ਤਾਂ ਇਹ ਲੋ ਸੀਗਾ ਤੇ ਮੈਂ ਮੀਡੀਅਮ ਤੇ ਛੱਡੀ ਹੈ ਗਰਿੱਲ। ਤੁਸੀਂ ਇੱਦਾਂ ਹੱਥ ਨਾਲ ਦੇਖ ਸਕਦੇ, ਆਪਾਂ ਨੂੰ ਪਤਾ ਲੱਗ ਜਾਂਦਾ ਕਿ ਗੈਸ ਚੱਲ ਪਿਆ ਥੱਲੇ, ਹੈ ਨਾ। ਤੇ ਹੁਣ ਇਹਨੂੰ ਆਪਾਂ ਗਰਮ ਹੋਣਾ ਛੱਡ ਦਿੰਨੇ ਆ ਤਾਂ ਆਪਾਂ ਜ਼ੁਕੀਨੇ ਧੋ ਲਈਏ ਜਿੰਨੀ ਦੇਰ ਆਪਣੀ ਗਰਿੱਲ ਰੈਡੀ ਹੁੰਦੀ ਆ। ਇਹ ਪੰਜ ਸੱਤ ਮਿੰਟ ਲੈ ਹੀ ਲੈਂਦੀ ਗਰਿੱਲ ਵੀ ਗਰਮ ਹੁੰਦੀ ਹੁੰਦੀ, ਠੀਕ ਹੈ। ਉਨੀ ਦੇਰ ਆਪਾਂ ਆਪਣੇ ਜ਼ੁਕੀਨੇ ਧੋ ਲਈਏ ਚੰਗੀ ਤਰ੍ਹਾਂ। ਮੈਂ ਜ਼ਿਆਦਾਤਰ ਠੰਡਾ ਪਾਣੀ ਨਹੀਂ ਪ੍ਰੈਫਰ ਕਰਦੀ, ਗਰਮ ਪਾਣੀ ਨਾਲ ਧੋਣੀ ਆ ਮੈਂ, ਬਹੁਤ ਜ਼ਿਆਦਾ ਗਰਮ ਨਹੀਂ, ਜ਼ਿਆਦਾ ਠੰਡਾ ਵੀ ਨਹੀਂ। ਤੇ ਹੁਣ ਆਪਾਂ ਇਹਨਾਂ ਨੂੰ ਲੰਮੇ ਲੰਮੇ ਕੱਟ ਲਵਾਂਗੇ। ਪਰ ਅੱਜ ਆਪਾਂ ਇੰਡੀਅਨ ਸਟਾਈਲ ਨਹੀਂ ਬਣਾਵਾਂਗੇ ਜ਼ੁਕੀਨੇ, ਜਿੱਦਾਂ ਆਪਾਂ ਇੰਡੀਆ 'ਚ ਤੋਰੀਆਂ ਬਣਾਉਂਦੇ ਇੱਦਾਂ ਨਹੀਂ ਬਣਾਵਾਂਗੇ, ਆਪਾਂ ਇਟਾਲੀਅਨ ਸਟਾਈਲ ਬਣਾਵਾਂਗੇ। ਮੈਂ ਜ਼ਿਆਦਾ ਇਟਾਲੀਅਨ ਸਟਾਈਲ ਤਾਂ ਪਸੰਦ ਕਰਦੀ ਹਾਂ ਕਿਉਂਕਿ ਮੈਨੂੰ ਗੰਢੇ, ਲਸਣ, ਅਦਰਕ ਇਹ ਖਾਣਾ ਬਿਲਕੁਲ ਪਸੰਦ ਨਹੀਂ ਹੈਗਾ। ਅਤੇ ਜਿਹੜੀਆਂ ਚੀਜ਼ਾਂ ਆਪਾਂ ਇਟਾਲੀਅਨ ਸਟਾਈਲ ਬਣਾਉਂਦੇ ਜ਼ਿਆਦਾਤਰ ਫੋਰਨੋ ਦੇ ਵਿੱਚ ਜਾਂ ਗਰਿੱਲ 'ਤੇ ਬਣ ਜਾਂਦੀਆਂ ਆ, ਉਹਨੂੰ ਆਪਾਂ ਨੂੰ ਤੜਕਾ ਨਹੀਂ ਲਾਉਣਾ ਪੈਂਦਾ ਹੈਗਾ, ਹੈ ਨਾ। ਤੜਕਾ I don't know, ਮੈਨੂੰ ਨਹੀਂ, ਛੋਟੀ ਹੁੰਦੀ ਤੋਂ ਹੀ ਨਹੀਂ ਮੈਨੂੰ ਪਸੰਦ। ਮੈਂ ਛੋਟੀ ਹੁੰਦੀ ਤੋਂ ਹੀ ਨਹੀਂ ਖਾਂਦੀ। ਜਦੋਂ ਮੈਂ ਛੋਟੀ ਜਿਹੀ ਹੁੰਦੀ ਸੀਗੀ, ਉਦੋਂ ਮੇਰੇ ਮਾਮਾ ਜੀ ਨੇ ਮੈਨੂੰ ਬੜਾ ਲਾਲਚ ਦੇਣਾ, ਕਹਿਣਾ ਜੇ ਤੂੰ ਅੱਜ ਰੋਟੀ ਤੜਕੇ ਵਾਲੀ ਸਬਜ਼ੀ ਨਾ ਖਾ ਲੂੰਗੀ, ਤੈਨੂੰ ਮੈਂ ਦਸ ਰੁਪਈਏ ਦਊਂਗਾ, ਹੈ ਨਾ, ਤੈਨੂੰ ਮੈਂ ਆਹ ਲੈ ਕੇ ਦਊਂ, ਉਹ ਲੈ ਕੇ ਦਊਂ। ਮੈਂ ਕਈ ਵਾਰੀ ਮੰਨ ਵੀ ਜਾਣਾ ਖਾਣ ਨੂੰ, ਪਰ ਫਿਰ ਮੈਨੂੰ ਡਾਈਜੈਸਟ ਵੀ ਨਹੀਂ ਸੀ ਹੁੰਦੀ, ਹੈ ਨਾ। ਫਿਰ ਮੈਂ ਛੋਟੀ ਹੁੰਦੀ ਤੋਂ ਹੀ ਖਾਂਦੀ ਨਹੀਂ ਗੀ ਅਤੇ ਇਸ ਲਈ ਮੈਨੂੰ ਇਟਾਲੀਅਨ ਸਟਾਈਲ ਪਸੰਦ ਹੈ। ਅਤੇ ਹੁਣ ਆਪਾਂ ਕੱਟ ਲਈਆਂ ਸੀਗੀਆਂ ਜ਼ੁਕੀਨੇ, ਹੁਣ ਆਪਾਂ ਪਾਵਾਂਗੇ ਓਲੀਵ ਆਇਲ। ਇਹ ਓਲੀਓ ਦੀ ਲੀਵ ਇਹਨੂੰ ਕਹਿੰਦੇ ਆ ਓਲੀਵ ਆਇਲ ਨੂੰ। ਉਸ ਤੋਂ ਬਾਅਦ ਆਪਾਂ ਪਾਵਾਂਗੇ ਸਾਲੇ। ਸਾਲੇ ਕਿਹਨੂੰ ਕਹਿੰਦੇ ਆ, ਤੁਸੀਂ ਮੇਰੀ ਜਿਹੜੀ ਆਪਾਂ ਫਲੀਆਂ ਬਣਾਈਆਂ ਸੀ ਉਸ ਵੀਡੀਓ 'ਚ ਦੇਖ ਸਕਦੇ ਆ। ਅਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਪੇਪੇ ਨੈਰੋ, ਕਾਲੀ ਮਿਰਚ ਥੋੜ੍ਹੀ ਜਿਹੀ ਪਾਵਾਂਗੇ, ਠੀਕ ਹੈ। ਹੋਰ ਮੈਂ ਮਸਾਲਾ, ਦੂਜੀਆਂ ਮਿਰਚਾਂ, ਹਲਦੀ ਇੱਦਾਂ ਦਾ ਮੈਂ ਕੁਛ ਨਹੀਂ ਪਾਉਣਾ ਹੈਗਾ ਇਹਦੇ ਵਿੱਚ। ਸਿਰਫ ਇਹਦੇ ਵਿੱਚ ਆਪਾਂ ਪਾਇਆ ਸਾਲੇ, ਜਿਹਨੂੰ ਕਿ ਲੂਣ ਕਹਿੰਦੇ ਆ, ਪੇਪੇ ਨੇਰੋ, ਕਾਲੀ ਮਿਰਚ ਅਤੇ ਓਲੀਵ ਆਇਲ, ਓਲੀਓ ਦੀ ਓਲੀਵੇ। ਅਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤਾਂ ਕਿ ਸਾਰੀ ਜ਼ੁਕੀਨਿਆਂ ਦੇ ਸਾਰੇ ਪੀਸਸ ਨੂੰ ਆਪਣਾ ਤੇਲ ਅਤੇ ਲੂਣ ਲੱਗ ਜਾਵੇ, ਠੀਕ ਹੈ। ਇਹ ਹੋ ਗਿਆ ਹੁਣ ਚੰਗੀ ਤਰ੍ਹਾਂ ਮਿਕਸ ਅਤੇ ਇਹ ਹੁਣ ਰੈਡੀ ਨੇ ਆਪਣੇ। ਮੈਂ ਗਰਿੱਲ ਦੇ ਲਾਗੇ ਰੱਖੀ ਆ ਅਤੇ ਹੁਣ ਆਪਾਂ ਗਰਿੱਲ ਚੈੱਕ ਕਰਾਂਗੇ। ਇਹ ਸਾਢੇ ਚਾਰ ਸੌ ਟੈਂਪਰੇਚਰ ਹੋ ਗਿਆ, ਇਸ ਲਈ ਆਪਾਂ ਥੋੜ੍ਹੀ ਹੀਟ ਘੱਟ ਕਰਾਂਗੇ, ਠੀਕ ਹੈ, ਗੈਸ ਘੱਟ ਕਰਾਂਗੇ ਕਿਉਂਕਿ ਸਾਢੇ ਕੁ ਤਿੰਨ ਸੌ ਤੱਕ ਠੀਕ ਰਹਿੰਦਾ ਆ, ਠੀਕ ਹੈ। ਆ ਦੇਖ ਰਹੇ ਹੋ ਤੁਸੀਂ ਕਿ ਗਰਿੱਲ ਬਿਲਕੁਲ ਗਰਮ ਆ, ਰੈਡੀ ਆ ਜ਼ੁਕੀਨੇ ਬਣਾਉਣ ਲਈ, ਠੀਕ ਹੈ। ਕੋਈ ਵੀ ਹੋਰ ਵੀ ਵੈਜੀਟੇਬਲਸ ਬਣਾ ਸਕਦੇ ਆਪਾਂ, ਹੌਲੀ ਹੌਲੀ ਹੋਰ ਵੀ ਬਣਾਵਾਂਗੇ। ਅੱਜ ਆਪਾਂ ਸਿਰਫ ਜ਼ੁਕੀਨੇ ਹੀ ਬਣਾ ਰਹੇ ਹਾਂ। ਅਤੇ ਇੱਦਾਂ ਆਪਾਂ ਸਾਰੇ ਜ਼ੁਕੀਨੇ ਜਿਹੜੇ ਆ ਗਰਿੱਲ ਦੇ ਉੱਤੇ ਰੱਖ ਦੇਣੇ ਆ, ਠੀਕ ਹੈ, ਪਰ ਧਿਆਨ ਨਾਲ ਹੱਥ ਨਾ ਸੜੇ।
ਮੈਨੂੰ ਆਦਤ ਜਿਹੀ ਪਈ ਆ ਹੱਥ ਨਾਲ ਹੀ ਸਬਜ਼ੀਆਂ ਰੱਖਣ ਦੀ ਤੇ ਮੈਂ ਇਸ ਲਈ ਇੱਦਾਂ ਰੱਖਦੀ ਨਹੀਂ, ਬਟ ਬਾਅਦ 'ਚ ਜਦੋਂ ਆਪਾਂ ਚੇਂਜ ਕਰਾਂਗੇ ਸਾਈਡ, ਉਦੋਂ ਆਪਾਂ ਫਰਕੇਤੇ ਨਾਲ ਕਰਾਂਗੇ, ਫੋਰਕ ਦੇ ਨਾਲ, ਹੈ ਨਾ। ਅਤੇ ਹੁਣ ਆਪਾਂ ਇਹਨਾਂ ਨੂੰ ਇੱਦਾਂ ਸਾਰੇ ਜ਼ੁਕੀਨੇ ਜਿੰਨੇ ਵੀ ਆ ਇੱਥੇ ਰੱਖ ਦਈਏ। ਮੈਂ ਪਾਉਂਦੀ ਹੁੰਦੀ ਹਾਂ, ਮਤਲਬ ਇੱਕ ਇੱਕ ਪਰਸਨ ਲਈ ਮੈਂ ਦੋ ਜ਼ੁਕੀਨੇ ਪਾਉਂਦੀ ਹੁੰਦੀ ਹਾਂ, ਹੈ ਨਾ, ਦੋ ਜ਼ੁਕੀਨੇ ਕੱਟਦੀ ਹੁੰਦੀ ਹਾਂ। ਅਤੇ ਇਸ ਹਿਸਾਬ ਨਾਲ ਜਿੱਦਾਂ, ਅਤੇ ਤੁਸੀਂ ਆਪਣੇ ਹਿਸਾਬ ਨਾਲ ਬਣਾ ਸਕਦੇ ਆ, ਤੁਸੀਂ ਘਰ ਵਿੱਚ ਕਿੰਨੇ ਜਾਣੇ ਆ, ਠੀਕ ਹੈ। ਅਤੇ ਇਹ ਹੁਣ ਮੈਂ ਸਾਰੇ ਜ਼ੁਕੀਨੇ ਇਹਦੇ 'ਤੇ ਸਪਰੈਡ ਕਰਕੇ ਰੱਖ ਦਿੱਤੇ ਆ ਚੰਗੀ ਤਰ੍ਹਾਂ। ਅਤੇ ਹੁਣ ਆਪਾਂ ਇਹਦੀ ਵੇਟ ਕਰਾਂਗੇ ਪੰਜ ਪੰਜ ਛੇ ਮਿੰਟ, ਇਹਨੂੰ ਬੰਦ ਕਰਕੇ ਗਰਿੱਲ ਨੂੰ ਪੰਜ ਛੇ ਮਿੰਟ ਵੇਟ ਕਰਾਂਗੇ ਕਿ ਸਾਈਡ ਬਦਲਣ ਲਈ। ਹੁਣ ਆਹ ਦੇਖੋ, ਰੰਗ ਜਿਹਾ ਦਿਸਣ ਲੱਗ ਪਿਆ ਨਾ, ਇਹਦਾ ਮਤਲਬ ਕਿ ਇੱਕ ਸਾਈਡ ਇਹਦੀ ਪੱਕ ਚੁੱਕੀ ਆ। ਹੁਣ ਆਪਾਂ ਇਹਦੀ ਸਾਈਡ ਚੇਂਜ ਕਰ ਦੇਵਾਂਗੇ ਸਾਰਿਆਂ ਦੀ। ਅਤੇ ਗੈਸ ਤੁਸੀਂ ਮੀਡੀਅਮ ਹੀ ਰੱਖਣਾ ਆ ਤਾਂ ਕਿ ਸੜਨ ਨਾ, ਕਈ ਵਾਰੀ ਸਾਈਡ ਚੇਂਜ ਕਰਦੇ ਕਰਦੇ ਸੜ ਜਾਂਦੇ ਆ, ਅਤੇ ਇਸ ਲਈ ਫਾਸਟ ਫਾਸਟ ਸਾਰਿਆਂ ਦੀ ਸਾਈਡ ਚੇਂਜ ਕਰ ਦੇਣੀ ਆ। ਅਤੇ ਉਸ ਤੋਂ ਬਾਅਦ ਹੁਣ ਜਿੱਦਾਂ ਤੁਸੀਂ ਦੇਖ ਰਹੇ ਹੋ ਨਾ, ਸਾਰੇ ਸਾਰੇ ਇੱਕ ਸਾਈਡ ਤੋਂ ਪੱਕ ਹੀ ਚੁੱਕੇ ਆ। ਇੱਦਾਂ ਹੀ ਇਹ ਜਦੋਂ ਪੱਕ ਗਏ, ਦੂਸਰੀ ਸਾਈਡ ਤੋਂ ਵੀ ਬਣ ਜਾਣੇ ਆ, ਠੀਕ ਹੈ। ਉੱਤੇ ਨਿਸ਼ਾਨ ਜਿਹਾ ਪੈ ਜਾਣੇ ਆ ਅਤੇ ਪਤਾ ਲੱਗ ਜਾਂਦਾ ਦੇਖਿਆਂ 'ਤੇ ਕਿ ਇਹ ਰੈਡੀ ਹੋ ਚੁੱਕੇ ਆ, ਠੀਕ ਹੈ। ਅਤੇ ਹੁਣ ਆਪਾਂ ਜਦੋਂ ਇਹਨਾਂ ਸਾਰਿਆਂ ਦੀ ਸਾਈਡ ਚੇਂਜ ਕਰ ਲਈ, ਅਤੇ ਫਿਰ ਆਪਾਂ ਫਿਰ ਆਪਾਂ ਨੂੰ ਗਰਿੱਲ ਦੇ ਇੱਦਾਂ ਹੀ ਆਪਾਂ ਬੰਦ ਕਰ ਦੇਣੀ ਹੈ ਗਰਿੱਲ, ਅਤੇ ਟੈਂਪਰੇਚਰ ਦੇਖ ਲੈਣਾ ਹੈ, ਸਾਢੇ ਤਿੰਨ ਸੌ ਤਿੰਨ ਸੌ ਤੱਕ ਠੀਕ ਹੁੰਦਾ ਹੈ, ਠੀਕ ਹੈ। ਅਤੇ ਬੰਦ ਕਰਨ ਤੋਂ ਬਾਅਦ ਆਪਾਂ ਫਿਰ ਇਹਨਾਂ ਦੀ ਵੇਟ ਕਰਨੀ ਆ ਪੰਜ ਤੋਂ ਛੇ ਮਿੰਟ ਜਾਂ ਕਈ ਵਾਰ ਸੱਤ ਮਿੰਟ ਵੀ ਲੱਗ ਜਾਂਦੇ ਆ, ਠੀਕ ਹੈ। ਪਰ ਇਹ ਤੁਸੀਂ ਇੱਕ ਵਾਰੀ ਦਾ ਪੰਜ ਮਿੰਟ ਤੋਂ ਬਾਅਦ ਤੁਸੀਂ ਹਮੇਸ਼ਾ ਚੈੱਕ ਕਰ ਲੈਣਾ ਹੈ ਤਾਂ ਕਿ ਸੜ ਨਾ ਜਾਣ, ਕਿਉਂਕਿ ਗਰਿੱਲ ਉੱਪਰੋਂ ਅੰਦਰ ਕੁਛ ਦਿਸਦਾ ਨਹੀਂ ਹੁੰਦਾ, ਫੋਰਨੋ ਅੰਦਰ ਚੰਗੀ ਤਰ੍ਹਾਂ ਨਹੀਂ ਪੱਕੇ ਹੈਗੇ। ਹੁਣ ਮੈਂ ਗੈਸ ਨੂੰ ਥੋੜ੍ਹਾ ਹਾਈ ਕਰਨ ਲੱਗੀ ਹਾਂ, ਕਿਉਂਕਿ ਪਹਿਲਾਂ ਮੈਂ ਬਿਲਕੁਲ ਸਲੋ ਕੀਤਾ ਹੋਇਆ ਸੀ, ਹੁਣ ਮੀਡੀਅਮ ਜਿਹਾ ਕੀਤਾ ਤਾਂ ਕਿ ਤਿੰਨ ਕੁ ਮਿੰਟ ਵਿੱਚ ਇਹ ਚੰਗੀ ਤਰ੍ਹਾਂ ਪੱਕ ਜਾਣ। ਸੋ ਬੰਦ ਕਰਕੇ ਹੁਣ ਆਪਾਂ ਤਿੰਨਾਂ ਕੁ ਮਿੰਟ ਬਾਅਦ ਦੁਬਾਰਾ ਚੈੱਕ ਕਰਦੇ ਹਾਂ। ਪਲੇਟ ਮੈਂ ਰੈਡੀ ਰੱਖੀ ਆ। ਲਓ ਦੇਖੋ, ਐਨ ਨੂੰ ਬਣ ਚੁੱਕੇ ਨੇ ਜ਼ੁਕੀਨੇ, ਚੰਗੀ ਤਰ੍ਹਾਂ ਪ੍ਰੋਂਤੋ ਨੇ ਖਾਣ ਲਈ। ਅਤੇ ਹੁਣ ਆਪਾਂ ਸਾਰੇ ਇਹਨਾਂ ਨੂੰ ਇਕੱਠੇ ਕਰਕੇ, ਮੈਂ ਇੱਦਾਂ ਹੀ ਇੱਕ ਇੱਕ ਚੱਕਣ ਦੀ ਥਾਂ 'ਤੇ ਮੈਂ ਤਾਂ ਸਾਰੇ ਇੱਕ ਪਾਸੇ ਨੂੰ ਇਕੱਠੇ ਕਰਕੇ ਇੱਦਾਂ ਹੀ ਪਾ ਲੈਂਦੀ ਹੁੰਦੀ ਪਲੇਟ ਦੇ ਵਿੱਚ। ਅਤੇ ਹੁਣ ਆਪਾਂ ਸਾਰੇ ਪਾ ਲੈਣੇ ਪਲੇਟ ਦੇ ਵਿੱਚ। ਲਓ ਜੀ, ਆਪਣੇ ਜ਼ੁਕੀਨੇ ਖਾਣ ਲਈ ਰੈਡੀ ਨੇ। ਅਤੇ ਹੁਣ ਮੈਂ ਖਾਊਂਗੀ ਇਹਨੂੰ ਪਾਸਤੇ ਦੇ ਨਾਲ। ਅਤੇ ਬਟ ਤੁਸੀਂ ਸਿਲੰਡਰ ਬੰਦ ਕਰਨਾ ਨਾ ਭੁੱਲਣਾ, ਜਿੱਧਰ ਨੂੰ ਸੀ ਲਿਖ ਕੇ ਐਰੋ ਪਾਇਆ ਉੱਧਰ ਨੂੰ ਤੁਸੀਂ ਕਰਕੇ ਸਿਲੰਡਰ ਬੰਦ ਕਰ ਦੇਣਾ ਹੈ। ਕਿੱਦਾਂ ਲੱਗੇ ਤੁਹਾਨੂੰ ਜ਼ੁਕੀਨੇ, ਬਣਾ ਕੇ ਜ਼ਰੂਰ ਦੱਸਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਸ਼ੇਅਰ ਕਰਨਾ ਨਾ ਭੁੱਲਿਓ। Grazie, ciao।